ਕੋ ਗਲੇਸਤਾਨ ਕੇ ਮੇਰੇ ਆਪਣੇ ਅਸੈਂਬਲੀ ਹਲਕਾ ਕਾਦੀਨਤ ਵਿੱਚ ਇਹ ਪਿੰਡ ਪੈਂਦੇ ਜਿੱਥੇ ਚਾਰ ਇਹ ਸੋ ਕਾਲਡ ਮਸਾਇਲ ਅਟੈਕ ਹੋਏ ਨੇ ਸ਼ਿਸ਼ਰਾ ਪਿੰਡ ਹੈ ਇਹ ਬੇਸਿਕਲੀ ਸ਼ਿਸ਼ਨੇ ਦੇ ਆਲੇ ਦੋਲੇ ਹੀ ਹੋਏ ਨੇ ਜਿੱਥੇ ਅਸੀਂ ਹੁਣ ਘਰ ਖੜੇ ਆ ਇਹਨਾਂ ਤੋਂ ਤਕਰੀਬਨ ਇੱਕ ਕੋਈ 100 ਅਗਸਤ ਹੈ ਦੂਸਰਾ ਕੋ 1.5 200 ਅਗਸਤ ਹੈ ਖੱਬੇ ਹੱਥ ਵੀ ਹੋ ਤਕਰੀਬਨ 5 400 ਅਗਸਤ ਹੈ ਚਾਰ ਜਗ੍ਹਾ ਦੇ ਉੱਤੇ ਇਹ ਬਲਾਸਟ ਹੋਏ ਨੇ ਸਾਰੋਂ ਪਹਿਲੇ ਤੇ ਅਸੀਂ ਗੁਰੂ ਮਾਰਾ ਸਾਹਿਬ ਦੇ مشکور ਆ ਕਿ ਕਿਤੇ ਵੀ ਇਹ ਪਿੰਡ ਦੇ ਵਿੱਚ ਜਾਂ ਕੋਈ ਇਸ ਕਿਸਮ ਦੇ ਏਰੀਏ ਦੇ ਵਿੱਚ ਉਹ ਨਹੀਂ ਉਹ ਪਿੰਡਾਂ ਦੇ ਜ਼ਮੀਨਾਂ ਦੇ ਵਿੱਚ ਪਏ ਨੇ ਨੁਕਸਾਨ ਫਸਲ ਦਾ ਜ਼ਰੂਰ ਹੋਇਆ ਪਰ ਜਾਨੀ ਤੌਰ ਤੇ ਬਹੁਤ ਹੱਦ ਤੱਕ ਗੁਰੂ ਮਾਰਾ ਸਾਹਿਬ ਨੇ ਮਿਹਰ ਕੀਤੀ ਹੈ ਜਿਸ ਘਰ 'ਚ ਅਸੀਂ ਖੜੇ ਆ ਸਾਡੇ سپورਟਰਸ ਨੇ ਵੀ ਇੱਕ ਸਾਧ ਦੇ ਕੋ ਸਾਰੇ ਦਾ ਸਾਰੇ ਘਰ ਦੇ ਸ਼ੀਸ਼ੇ ਟੁੱਟ ਗਏ ਨੇ ਬਹੁਤ ਜ਼ਬਰਦਸਤ ਇਹ ਜਿਹੜੇ ਚਾਰ ਬਲਾਸਟ ਹੋਏ ਨੇ ਕਈ ਮੀਲਾਂ ਤੱਕ ਇਹਦੀ ਆਵਾਜ਼ ਗਈ। ਤੋਂ ਸਾਰਿਆਂ ਨੂੰ ਪਹਿਲੇ ਇੱਥੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਵੀ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ ਫਸਲ ਦਾ ਉਹਨੂੰ ਜ਼ਰੂਰ ਇੱਥੇ ਆਪਣੇ ਰੈਵਨਿਊ ਦੇ ਅਫੀਸ਼ੀਅਲਸ ਕਲਾਓ ਤੇ ਉਹਨਾਂ ਦੀ ਪਰਪਾਈ ਅਸੀ ਕਰੀਏ। ਅ ਦੂਸਰੀ ਗੱਲ ਇਹ ਕਿ ਅਜੇ ਇਹਦੇ ਤੇ ਬਿਆਨ ਜਿਹੜਾ ਕੱਲ੍ਹ ਮੈਂ ਹੋਰ ਵੀ ਕੁਝ ਏਰੀਆਜ਼ ਨੂੰ ਵਿਜ਼ਿਟ ਕਰਕੇ ਅੰਮ੍ਰਿਤਸਰ ਦੇ ਵਿੱਚ ਇਹਦੇ ਬਾਰੇ ਬਕਾਇਦਾ ਤੌਰ ਆਪਣੀ ਹੀ ਰਾਏ ਰੱਖਾਂਗਾ ਬਾਕੀ ਮੈਂ ਆਪਣੇ ਸਾਰੇ ਸਾਥੀਆਂ ਨਾਲ ਇਹਦੇ ਤੇ ਚਰਚਾ ਹੋਈ ਏ ਉਹਨਾਂ ਦਾ ਵਿਊ ਪੁਆਇੰਟ ਕੀ ਉਹ ਵੀ ਲਿਆ ਤੋ ਜ਼ਿਆਦਾ ਗੱਲਬਾਤ ਜਿਹੜੀ ਹੈ ਕੱਲ ਮੈਂ ਅੰਮ੍ਰਿਤਸਰ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ ਹੈ ਉੱਥੇ ਪ੍ਰੈਸ ਕਾਨਫਰੰਸ ਰੱਖੀ ਉੱਥੇ ਸਾਰਾ ਆਪਣਾ ਵਿਊ ਪੁਆਇੰਟ ਰੱਖਾਂਗੇ ਨਿੱਜੀ ਤੌਰ ਮੈਂ ਕੋਈ ਗੱਲ ਇੱਥੇ ਕਹਿਣਾ ਨਹੀਂ ਜਾਂਦਾ ਮੈਂ ਸਮਝਦਾ ਕਿ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੌਜੂਦਾ ਸਰਕਾਰ ਦੀ ਫੁੱਲ ਫਲੈਸ ਸਪੋਰਟ ਕੀਤੀ ਸਾਡੀ ਪਾਰਟੀ ਦੇ ਐਲੋਪੀ ਰਾਹੁਲ ਗਾਂਧੀ ਜੀ ਨੇ ਖੜਗੇ ਸਾਹਿਬ ਨੇ ਕਿਉਂਕਿ ਦੋਨੋਂ ਇੱਕ ਲੋਕ ਸਭਾ ਦੇ ਵਿੱਚ ਲੀਡਰ ਆਫ অপੋਜੀਸ਼ਨ ਨੇ ਇੱਕ ਰਾਜ ਸਭਾ ਚ ਨੇ ਇੱਕ ਸਾਡੇ ਪਾਰਟੀ ਦੇ ਪ੍ਰਧਾਨ ਨੇ ਇੱਕ ਫਾਰਮਲ ਪ੍ਰਧਾਨ ਨੇ ਤੇ ਬਾਕੀ ਆਪੋਜੀਸ਼ਨ ਜੋ ਮਾਤਾ ਨੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਸਪੈਸ਼ਲ ਸੈਸ਼ਨ ਪਾਰਲੀਮੈਂਟ ਦਾ ਸੱਦਿਆ ਜਾਏ ਉਸ ਸੈਸ਼ਨ ਦੇ ਵਿੱਚ ਕੀ ਕੀ ਹਾਲਾਤ ਬਣੇ ਨੇ ਐਂਡ ਇਹਦੇ ਵਿੱਚ ਜਿਹੜੀਆਂ ਕੁਝ ਬਾਹਰੀਆਂ ਫੋਰਸਸ ਦੀ ਮਦਖਲਤ ਹੈ ਉਹਦੇ ਬਾਰੇ ਵੀ ਲੋਕ ਚਰਚਾ ਕਰਨਾ ਚਾਹਣਗੇ ਸੋ ਮੈਂ ਸਮਝਦਾ ਕਿ ਜਲਦੀ ਤੋਂ ਜਲਦੀ ਸਪੈਸ਼ਲ ਸੈਸ਼ਨ ਦੇਸ਼ ਦੇ ਵਿੱਚ ਸੱਦਣਾ ਚਾਹੀਦਾ ਹੈ ਉਥੇ ਜੋ ਅਸਲ ਗੱਲ ਹੈ ਉਹ ਸਾਰੀ ਜਿਹੜੀ ਪਾਰਲੀਮੈਂਟ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ ਆਣੀ ਚਾਹੀਦੀ ਹੈ ਧੰਨਵਾਦ